ਆਪਾਂ ਅੱਜ ਲੱਗੇ ਹਾਂ ਆਟੇ ਵਾਲੀਆਂ ਸੇਵੀਆਂ ਬਣਾਉਣ ਤੇ ਤੁਹਾਨੂੰ ਦੱਸਦੇ ਹਾਂ ਕਿ ਬਿਨਾਂ ਮਸ਼ੀਨ ਤੋਂ ਆਪਾਂ ਘਰ ਦੇ ਵਿੱਚ ਕਿੱਦਾਂ ਆਪਾਂ ਸੇਵੀਆਂ ਤਿਆਰ ਕਰ ਸਕਦੇ ਹਾਂ, ਸਿਰਫ ਆਟੇ ਦੀਆਂ। ਤੇ ਆਪਾਂ ਹੁਣ ਇਹਦੇ ਵਿੱਚ ਸੂਜੀ ਦੇ ਨਾਲ ਤੇ ਆਪਾਂ ਆਟਾ ਤੇ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਆਟਾ ਇਹਨੂੰ ਆਪਾਂ ਸਖਤ ਰੱਖਣਾ ਤੇ ਆਪਾਂ ਨਾ ਹੀ ਇਹਨੂੰ ਬਹੁਤ ਨਰਮ, ਨਾ ਹੀ ਬਹੁਤਾ ਨਰਮ ਤੇ ਨਾ ਹੀ ਬਹੁਤਾ ਸਖਤ ਹੋਵੇ। ਆਪਾਂ ਬਾਜ਼ਾਰ ਤੋਂ ਲਿਆਉਂਦੇ ਹਾਂ ਨਾ ਸੇਵੀਆਂ, ਤੇ ਉਹ ਮੈਦੇ ਦੀਆਂ ਹੁੰਦੀਆਂ ਤੇ ਜਾਂ ਆਟੇ ਦੀਆਂ, ਤੇ ਆਪਾਂ ਨੂੰ ਕੀ ਪਤਾ ਉਹ ਕਿਸ ਤਰ੍ਹਾਂ ਬਣਾਉਂਦੇ ਤੇ ਕਿਸ ਤਰ੍ਹਾਂ ਨਹੀਂ। ਤੇ ਘਰ ਦੇ ਵਿੱਚ ਆਪਾਂ ਸਾਫ ਆਟਾ ਛਾਣ ਕੇ ਬਣਾਉਣੇ, ਵਿੱਚ ਕੋਈ ਸੁਸਰੀ ਜਾਂ ਸੁੰਡੀ ਨਾ ਹੋਵੇ, ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਟਾ ਕਿਸ ਤਰ੍ਹਾਂ ਦਾ। ਘਰ ਵਿੱਚ ਆਪਾਂ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਚਲੋ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਇਹਨੂੰ ਆਪਾਂ ਤਿਆਰ ਕਰਕੇ ਤੁਹਾਡੇ ਸਾਹਮਣੇ ਬਣਾ ਕੇ ਦਿਖਾਉਂਦੇ ਹਾਂ। ਆਟਾ ਹੁਣ ਆਪਣਾ ਬਿਲਕੁਲ ਤਿਆਰ ਆ ਤੇ ਆਪਾਂ ਇਹਨੂੰ ਬਸ ਰੱਖ ਦੇਣਾ ਤੇ 10 ਮਿੰਟ ਆਪਾਂ ਇਹਨੂੰ ਰੈਸਟ 'ਤੇ ਰੱਖਾਂਗੇ। ਤੇ ਦੇਖੋ, ਨਾ ਹੀ ਬਹੁਤਾ ਨਰਮ ਆ, ਨਾ ਹੀ ਬਹੁਤਾ ਸਖਤ ਆ, ਸਿਰਫ ਆਪਾਂ ਇਸ ਤਰ੍ਹਾਂ ਦੀਆਂ। ਜਦ ਆਪਾਂ ਮਸ਼ੀਨ ਦੇ ਵਿੱਚ ਵੀ ਵੱਟਦੇ ਹਾਂ ਤੇ ਉਹ ਵੀ ਇਸ ਤਰ੍ਹਾਂ ਦਾ ਹੀ ਆਟਾ ਹੁੰਦਾ, ਤੇ ਜੇ ਆਪਾਂ ਨਰਮ ਵੱਟਾਂਗੇ ਤਾਂ ਉਹ ਛੇਤੀ ਟੁੱਟ ਜਾਣੀਆਂ। ਇਹ ਤੁਹਾਡੇ ਸਾਹਮਣੇ ਹੀ ਬਣਾ ਕੇ ਆਪਾਂ ਦੱਸਦੇ ਹਾਂ। ਹਾਂਜੀ, ਆਟਾ ਆਪਣਾ ਤਿਆਰ ਹੈ ਬਿਲਕੁਲ, ਆਹ ਦੇਖੋ। ਤੇ ਨਾ ਇਹਨੂੰ ਆਪਾਂ ਗਿੱਲਾ ਹੱਥ ਲਾਉਣਾ, ਨਾ ਹੀ ਪਾਣੀ ਲਾਉਣਾ, ਬਿਲਕੁਲ ਸੌਫਟ ਹੋ ਗਿਆ। ਤੇ ਆਪਾਂ ਇਹਨੂੰ ਦੱਸਦੇ ਹਾਂ। ਤੇ ਆਪਾਂ ਪਰਾਤ ਚਾਹੇ ਥਾਲ ਤੁਸੀਂ ਲੈ ਸਕਦੇ ਆ, ਚਾਹੇ ਪਰਾਤ ਲੈ ਸਕਦੇ ਆ। ਇਹਨੂੰ ਪਿਛਲੇ ਪਾਸੇ ਤੋਂ ਵੱਡਾ ਹੀ ਇੱਕ ਵੱਡੀ ਸਾਰੀ ਇੱਕ ਰੋਟੀ ਵੇਲਣੀ ਆ ਤੇ ਉਹਦੇ ਉੱਤੇ ਆਪਾਂ ਫਿਰ ਇਹਨੂੰ ਕੱਟ ਕਰਦੇ ਆ। ਆਪਾਂ ਥੋੜ੍ਹਾ ਜਿਹਾ ਆਪਾਂ ਧੂੜਾ ਲਾ ਲਵਾਂਗੇ, ਥੋੜ੍ਹਾ ਜਿਹਾ ਇਹਨੂੰ ਆਪਾਂ ਸੁੱਕਾ ਆਟਾ ਲਾ ਲਵਾਂਗੇ ਤੇ ਨਾ ਕਿ ਪਰਾਤ ਨਾਲ ਵਿੱਚ ਪਰਾਤ ਦੇ ਨਾਲ ਨਾ ਚਿਪਕੇ। ਆਹ ਦੇਖੋ, ਨਹੀਂ ਚਿਪਕ ਰਿਹਾ, ਨਾਲ ਨਹੀਂ ਚੁੰਬੜਿਆ, ਸਹੀ ਹੈ।
ਤੇ ਆਹ ਦੇਖੋ, ਆਪਣੀ ਹੁਣ ਵੱਡੀ ਸਾਰੀ ਰੋਟੀ ਬਣ ਕੇ ਤਿਆਰ ਆ। ਤੇ ਇਹਦੇ ਸਿਰਫ ਇੰਨੀ ਕੁ ਪਤਲੀ ਰੱਖਣੀ ਹੈ ਤੇ ਬਹੁਤ ਮੋਟੀ ਨਹੀਂ ਰੱਖਣੀ। ਪਤਲੀ ਜਿੰਨੀ ਮਰਜ਼ੀ ਹੋ ਜਾਵੇ ਤੇ ਉਨੀ ਆਪਣੀਆਂ ਸੇਵੀਆਂ ਵਧੀਆ ਬਣੂਗੀਆਂ। ਤੇ ਤੁਸੀਂ ਚਾਹੋ ਤਾਂ ਤੁਸੀਂ ਸਾਈਡਾਂ 'ਤੇ ਕੱਟ ਵੀ ਲਵਾ ਸਕਦੇ, ਲਗਾ ਸਕਦੇ ਵੀ ਜਿੱਦਾਂ ਇਸ ਤਰ੍ਹਾਂ ਇਹਨੂੰ ਇੱਦਾਂ ਲਾਉਂਦੇ ਆ। ਤੇ ਨਹੀਂ, ਆਪਾਂ ਇਹਨੂੰ ਕੱਟ ਨਹੀਂ ਲਗਾਉਣੇ ਤੇ ਆਪਾਂ ਇਸ ਤਰ੍ਹਾਂ ਕਰਦ ਦੇ ਨਾਲ ਆਪਾਂ ਸੇਵੀਆਂ ਬਣਾਉਂਦੇ ਹਾਂ, ਕੱਟਦੇ ਹਾਂ, ਬਿੰਦੂ ਆਪਾਂ ਲਾਉਂਦੇ ਹਾਂ। ਤੇ ਇਸ ਤਰੀਕੇ ਦੇ ਨਾਲ ਆਪਾਂ ਲੰਬੀਆਂ, ਆਹ ਦੇਖੋ, ਇਸ ਤਰ੍ਹਾਂ ਦੀਆਂ ਲੰਬੀਆਂ ਸੇਵੀਆਂ ਤੇ ਨਾ ਟੁੱਟ ਰਹੀਆਂ, ਬਹੁਤ ਵਧੀਆ ਬਣ ਕੇ ਤਿਆਰ ਹੋਣੀਆਂ। ਤੇ ਮਿੰਟੋ ਆਹ ਦੇਖੋ ਕਿੰਨੀਆਂ ਸੋਹਣੀਆਂ ਬਣ ਰਹੀਆਂ। ਚਾਹੇ ਇਹਨੂੰ ਤੁਸੀਂ ਗੋਲ ਵੀ ਬਣਾ ਸਕਦੇ ਬਾਅਦ ਵਿੱਚ ਹੱਥ ਦੀ ਸ਼ੇਪ ਦੇ ਨਾਲ ਮਾੜੀ ਜਿਹੀ, ਤੇ ਬਹੁਤ ਸੋਹਣੀਆਂ ਬਣਦੀਆਂ ਆ। ਤੁਸੀਂ ਵੀ ਘਰ ਵਿੱਚ ਤਿਆਰ ਕਰਿਓ। ਉਸ ਤਰ੍ਹਾਂ ਵੀ ਆਪਾਂ ਘਰ ਦੇ ਵਿੱਚ ਦੁਪਹਿਰ ਨੂੰ ਥੋੜ੍ਹਾ ਟਾਈਮ ਆਪਣੇ ਕੋਲ ਹੁੰਦਾ ਆ, ਬਿਜੀ ਤਾਂ ਹੁੰਦੇ ਹੀ ਆ, ਸਾਰਾ ਦਿਨ ਆਪਾਂ ਬਿਜੀ ਰਹਿੰਦੇ ਹਾਂ, ਤੇ ਪਰ ਥੋੜ੍ਹਾ ਜਿਹਾ ਟਾਈਮ ਕੱਢ ਕੇ ਦੁਪਹਿਰ ਨੂੰ। ਆਹ ਦੇਖੋ ਕਿੰਨੀਆਂ ਸੋਹਣੀਆਂ ਬਣਦੀਆਂ।
ਚਾਹੋ ਤਾਂ ਤੁਸੀਂ ਇੱਕ ਸਾਰੇ ਕੱਟ ਲਗਾ ਕੇ, ਕਰਦ ਦੇ ਨਾਲ 3-4 ਕੱਟ ਲਗਾ ਕੇ ਤੇ ਉਸ ਤਰ੍ਹਾਂ ਵੀ ਚੱਕ ਸਕਦੇ, ਨਹੀਂ ਤਾਂ ਫਿਰ ਕੱਲਾ ਕੱਲਾ ਵੀ। ਬਿਲਕੁਲ ਨਹੀਂ ਨਾਲ ਜੁੜ ਰਹੀਆਂ, ਬਹੁਤ ਵਧੀਆ। ਹਾਂਜੀ, ਦੇਖੋ ਆਪਣੀਆਂ ਸੇਵੀਆਂ ਕਿੰਨੀਆਂ ਸੋਹਣੀਆਂ, ਬਿਲਕੁਲ ਨਹੀਂ ਇੰਨੀਆਂ ਟੁੱਟੀਆਂ, ਬਹੁਤ ਵਧੀਆ ਹੀ ਢੰਗ ਨਾਲ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਸਾਡੀ ਵੀਡੀਓ ਕਿੱਦਾਂ ਦੀ ਬਣੀ। ਤੇ ਹੁਣ ਮੇਰੀ ਬੇਟੀ ਬਣਾਉਂਦੀ ਤੇ ਕਹਿੰਦੀ ਮੰਮਾ ਮੈਂ ਦੱਸ ਥੋੜ੍ਹੀਆਂ ਜਿਹੀਆਂ ਮੈਂ ਬਣਾ ਕੇ ਦੇਖਾਂ। ਆਹ ਦੇਖੋ, ਆਹ ਦੇਖੋ ਕਿੰਨੀਆਂ ਵਧੀਆ, ਬਿਲਕੁਲ ਨਹੀਂ ਟੁੱਟ ਰਹੀਆਂ, ਸਿਰਫ ਥੋੜ੍ਹੀ ਜਿਹੀ ਧੁੱਪ ਲੱਗਣ ਦੇ ਨਾਲ ਹੀ ਬਿਲਕੁਲ ਸੁੱਕ ਜਾਣੀਆਂ। ਆਹ ਦੇਖੋ ਤੁਹਾਡੇ ਸਾਹਮਣੇ ਕਿੰਨੀਆਂ ਵਧੀਆ ਬਣ ਕੇ ਤਿਆਰ ਹੈ। ਜਿਸ ਤਰ੍ਹਾਂ ਆਪਾਂ ਮਸ਼ੀਨ ਦੇ ਵਿੱਚ ਨਹੀਂ ਲੱਛੇ ਬਣਾਉਂਦੇ, ਉਸ ਤਰ੍ਹਾਂ ਹੀ। ਤੇ ਤੁਸੀਂ ਵੀ ਆਪਣੇ ਘਰ ਵਿੱਚ ਬਣਾ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਸ ਤਰ੍ਹਾਂ ਦੀ ਬਣੀ।